ਸਾਡੇ ਗੁਰੂ ਦਾ ਇੱਕ ਕਰਮ ਸਾਨੂੰ ਸੰਤਾਂ ਨੂੰ ਸ਼ਹੀਦ ਤੇ ਧੁੰਮੇ ਨੂੰ ਮੁਖੀ। ਤੇ ਇਹ ਮੇਰਾ ਜਵਾਬ ਹੁੰਦਾ ਸੀ ਕਿ ਬਾਬਾ ਠਾਕੁਰ ਸਿੰਘ ਮਹਾਂਪੁਰਖਾਂ ਤੋਂ ਤੁਸੀਂ ਸ਼ਹੀਦ ਕਹਾ ਦਿੰਦੇ ਤੇ ਮੈਂ ਕਹਿ ਦਿੰਦਾ। ਤੇ ਧੁੰਮੇ ਦੇ ਜਿਹੜੀ ਮੁਖੀ ਦੀ ਗੱਲ ਆ, ਇਹ ਆ ਅਖਲਾਕ ਤੋਂ ਗਿਰਿਆ ਹੋਇਆ ਕਰੈਕਟਰਲੈਸ ਬੱਜਰ ਕੁਰਹਿਤੀਆ। ਜਿਹੜਾ ਬੱਜਰ ਕੁਰਹਿਤੀਆ ਸਿੱਖ, ਬੱਜਰ ਕੁਰਹਿਤੀਆ ਸਿੱਖ ਨਹੀਂ ਹੁੰਦਾ। ਕਲਗੀਆਂ ਵਾਲੇ ਪਾਤਸ਼ਾਹ ਦੇ ਬਚਨ ਆ, ਰਹਿਤ ਬਿਨਾ ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਪਹਿਲਾਂ ਧੁੰਮਾ ਪੰਜਾਂ ਪਿਆਰਿਆਂ ਦੇ ਪੇਸ਼ ਹੋਵੇ, ਜਿੱਥੇ ਅੰਮ੍ਰਿਤ ਸੰਚਾਰ ਹੁੰਦਾ ਨਾ, ਸ਼ਾਇਦ ਕੱਲ ਨੂੰ ਮੈਂ ਇੱਥੇ ਵੀ ਹੋਣਾ। ਪਹਿਲਾਂ ਪੰਜਾਂ ਪਿਆਰਿਆਂ ਦੇ ਪੇਸ਼ ਹੋਵੇ, ਉੱਥੇ ਸਧਾਈ ਕਰਾਵੇ, ਸਧਾਈ ਕਰਾ ਕੇ ਜਿਹੜੀ ਪੰਜਾਂ ਪਿਆਰਿਆਂ ਨੇ ਤਨਖਾਹ ਲਾਈ ਆ, ਲਾਉਣੀ ਆ, ਉਹਨੂੰ ਪੂਰੀ ਕਰੇ। ਪੂਰੀ ਕਰਕੇ ਫਿਰ ਸਿੰਘਾਂ ਤੋਂ ਅਰਦਾਸ ਕਰਾਵੇ, ਫਿਰ ਉਹ ਸਿੱਖ ਆ, ਉਹ ਤੇ ਸਿੱਖ ਹੀ ਨਹੀਂ। ਮੁਖੀ ਬਣਨਾ ਤੇ ਬੜੀ ਦੂਰ ਦੀ ਗੱਲ ਆ, ਉਹ ਤੇ ਸਿੱਖ ਹੀ ਨਹੀਂ। ਤੇ ਕਈ ਅਣਜਾਣ ਭੁੱਲੜ ਲੋਕ ਕਹਿ ਦਿੰਦੇ ਜੀ ਬਾਬਾ ਜੀ, ਖਾਲਸਾ ਜੀ ਮੁਖੀ ਆਏ। ਨਹੀਂ ਗੁਰਮੁਖੋ, ਨਾ ਤੇ ਬਾਬਾ ਹੀ ਆ, ਨਾ ਇਹ ਸੰਤ ਹੀ ਆ, ਤੇ ਨਾ ਦਮਦਮੀ ਟਕਸਾਲ ਦਾ ਮੁਖੀ ਆ। ਇਸੇ ਤਰ੍ਹਾਂ ਧੁੰਮਾ ਸਰਕਾਰ ਦਾ, ਰਾਮ ਸਿੰਘ ਪਰਿਵਾਰ ਦਾ ਸੰਤ ਗਿਆਨੀ ਜਰਨੈਲ ਸਿੰਘ ਮੁਖੀ ਟਕਸਾਲ ਦਾ, ਉਦੋਂ ਸਰਕਾਰ, ਏਜੰਸੀਆਂ, ਪ੍ਰਸ਼ਾਸਨ ਨਹੀਂ ਕੁਹਾ ਸਕਦਾ। ਬੜਾ ਉਹਨਾਂ ਢਿੱਲ ਲਾਇਆ, ਬਹੁਤ ਜ਼ੋਰ ਲਾਇਆ ਵੀ ਸ਼ਾਇਦ ਇਹ ਕਹਿ ਦੇਵੇ। ਮੈਂ ਕਿਹਾ ਨਹੀਂ, ਇਹ ਸਿਰ ਵੱਢਿਆ ਜਾ ਸਕਦਾ ਪਰ ਇਹ ਸੀਸ ਕਿਸੇ ਅੱਗੇ ਝੁਕੂ ਨਹੀਂ। ਇਹ ਜ਼ਬਾਨ ਵੱਢੀ ਜਾ ਸਕਦੀ ਆ, ਇਸ ਜ਼ਬਾਨ ਦੇ ਨਾਲ ਸੰਤਾਂ ਨੂੰ ਸ਼ਹੀਦ ਤੇ ਧੁੰਮੇ ਨੂੰ ਮੁਖੀ ਕਦੇ ਵਾਸਤੇ ਨਹੀਂ ਕਹਿ ਸਕਦੇ। ਮੇਰਾ ਜਾਤੀ ਤੌਰ ਤੇ ਕਿਸੇ ਨਾਲ ਵਿਰੋਧ ਨਹੀਂ। ਕਈਆਂ ਨੇ ਇਹ ਵੀ ਕਿਹਾ ਕਿ ਧੁੰਮੇ ਨਾਲ ਤੁਹਾਡੀ ਸੁਲ੍ਹਾ ਕਰਾ ਦਈਏ। ਮੈਂ ਕਿਹਾ ਸਾਡਾ ਕੋਈ ਝਗੜਾ ਹੀ ਨਹੀਂ, ਸਾਡੀ ਇੱਕ ਸਿਧਾਂਤਕ ਲੜਾਈ ਆ। ਸਿਧਾਂਤਾਂ ਨਾਲ ਗੁਰਮੁਖੋ ਕਦੇ ਵਾਸਤੇ ਸਮਝੌਤੇ ਨਹੀਂ ਹੁੰਦੇ, ਸਿਧਾਂਤਾਂ ਨਾਲ ਖਿਲਵਾੜ ਨਹੀਂ ਕੀਤਾ ਜਾਂਦਾ। ਮੇਰੀ ਤੇ ਧੁੰਮੇ ਦੀ ਸਿਧਾਂਤਕ ਲੜਾਈ ਆ। ਜਿੰਨਾ ਚਿਰ ਤੱਕ ਮੇਰਾ ਸਰੀਰ ਰਹੂਗਾ, ਮੈਂ ਆਪਣੀ ਜ਼ਬਾਨ ਵਿੱਚੋਂ ਕਦੇ ਧੁੰਮੇ ਦਾ ਨਾਂ ਨਹੀਂ ਲਊਂਗਾ। ਤੇ ਪਿੱਛੇ ਜੇ ਉਹਦੇ ਜਿਹੜੇ ਹਮਾਇਤੀ ਆ, ਉਹਨਾਂ ਨੇ ਇੱਕ ਵੀਡੀਓ ਵੀ ਪਾਈ ਸੀ ਕਿ ਅਸੀਂ ਸੋਧਾ ਲਾਵਾਂਗੇ। ਮੈਂ ਕੋਈ ਨਹੀਂ, ਇਹ ਖੁੱਲੇ ਰਾਹ ਹੈ, ਮੇਰੇ ਨਾਲ ਕੋਈ ਬਾਡੀਗਾਰਡ ਨਹੀਂ, ਮੈਂ ਤੇ ਡਰਾਈਵਰ ਦੋ ਜਾਣੇ ਹੀ ਹੁੰਨੇ ਆ, ਤੀਜਾ ਸਾਡੇ ਨਾਲ ਕੋਈ ਬੰਦਾ ਹੀ ਨਹੀਂ ਹੁੰਦਾ। ਤੇ ਮੇਰੇ ਕੋਲ ਲਾਇਸੈਂਸ ਹੈ ਪੰਤਾਲੀ ਬੋਰ ਦਾ, ਤੇ ਉਹਦੇ 'ਚ ਗੋਲੀਆਂ ਪੈਂਦੀਆਂ ਸੱਤ, ਤੇ ਦੋ ਮੈਗਜ਼ੀਨ ਮੈਂ ਭਰ ਕੇ ਰੱਖਦਾ। ਭੁਲੇਖੇ 'ਚ ਨਾ ਕਿਤੇ ਰਗੜੇ ਜਾਇਓ। ਹਾਂ, ਸਿੱਖ ਦਾ ਕਰਮ ਆ ਨਜਾਇਜ਼ ਹਥਿਆਰ ਦੀ ਵਰਤੋਂ ਨਹੀਂ ਕਰਨੀ, ਪਰ ਜੇਕਰ ਕੋਈ ਚੜ੍ਹਾਈ ਕਰਕੇ ਆਵੇ, ਜਿਵੇਂ ਛੇਵੇਂ ਪਾਤਸ਼ਾਹ ਦੇ ਉੱਪਰ ਸ਼ਾਹਜਹਾਨ ਦੀ ਫੌਜ ਚੜ੍ਹਾਈ ਕਰਕੇ ਆਈ ਤੇ ਉਹਨਾਂ ਨੇ ਉਹਦਾ ਜਵਾਬ ਦਿੱਤਾ, ਲੜੇ ਨਹੀਂ, ਜਵਾਬ ਦਿੱਤਾ। ਇਸੇ ਤਰ੍ਹਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਉੱਪਰ ਚੜ੍ਹਾਈ ਕਰਕੇ ਆਏ, ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ। ਇਸੇ ਤਰ੍ਹਾਂ ਚੜ੍ਹ ਕੇ ਨਹੀਂ ਜਾਣਾ, ਪਰ ਜੇ ਤੁਸੀਂ ਚੜ੍ਹਾਈ ਕਰਕੇ ਆਏ ਨਾ, ਤੇ ਫਿਰ ਚੌਦਾਂ ਤੇ ਮਾਂ ਨੂੰ ਜੰਮੇ ਨੇ, ਅੱਗੇ ਰੱਬ ਰਾਖਾ। ਗੱਲ ਕਹਿ ਦੇਣੀ ਸੌਖੀ ਆ, ਪਰ ਪੂਰੀ ਕਰਨੀ ਬੜੀ ਔਖੀ ਆ। ਇਹ ਜਿਹੜੇ ਸਵਾਸ ਸਮਾਂ ਇਹ ਪਰਮੇਸ਼ਰ ਨੇ ਲਿਖਿਆ ਹੁੰਦਾ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਜਪਜੀ ਸਾਹਿਬ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਨਾ ਉਹ ਮਰਹੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੇ ਮਨ ਮਾਹੇ। ਬਾਕੀ ਜੇ ਤੁਸੀਂ ਮੈਨੂੰ ਮਾਰੋਗੇ ਨਾ, ਕੋਈ ਗੱਲ ਨਹੀਂ, ਖੁੱਲਾ ਰਾਹ ਹੈ। ਜੇ ਮੇਰੀ ਲਿਖੀ ਤੁਹਾਡੇ ਹੱਥੋਂ ਆ ਤੇ ਮੈਨੂੰ ਬਚਾਉਣ ਵਾਲਾ ਕੌਣ ਆ? ਤੇ ਜੇ ਮੇਰੀ ਤੁਹਾਡੇ ਹੱਥੋਂ ਲਿਖੀ ਨਹੀਂ ਤੇ ਤੁਸੀਂ ਮੈਨੂੰ ਮਾਰ ਨਹੀਂ ਸਕਦੇ। ਤੇ ਬਾਕੀ ਤੁਹਾਡੇ ਵਾਸਤੇ ਖੁੱਲਾ ਰਾਹ ਹੈ, ਜਦੋਂ ਮਰਜ਼ੀ ਆ ਜਾਓ ਤੇ ਜਦੋਂ ਮਰਜ਼ੀ ਆ ਕੇ ਗਲ ਪੈ ਜਾਓ। ਕਈਆਂ ਸਿੰਘਾਂ ਨੇ ਇਸ ਗੱਲ ਦਾ ਇਤਰਾਜ਼ ਵੀ ਕੀਤਾ ਸੀ ਵੀ ਆਪਾਂ ਉਹਨਾਂ ਨੂੰ ਮੋੜ ਕੇ ਜਵਾਬ ਦਈਏ। ਨਹੀਂ, ਜਵਾਬ ਨਹੀਂ ਦੇਣਾ, ਚੜ੍ਹ ਕੇ ਜਾਣਾ ਨਹੀਂ। ਜੇ ਚੜ੍ਹ ਕੇ ਆਏ ਫਿਰ ਲਿਹਾਜ਼ ਨਹੀਂ ਕਰਨਾ। ਤੇ ਉਹਨਾਂ ਨੂੰ ਗੁੱਸਾ ਕਿਹੜੀ ਗੱਲ ਦਾ ਹੈ ਕਿ ਸਾਡੇ ਬਾਬੇ ਨੂੰ ਐਵੇਂ ਕਿਉਂ ਕਹਿੰਦਾ, ਤੇ ਤੁਹਾਡੇ ਬਾਬੇ ਨੇ ਫਿਰ ਗਲਤੀਆਂ ਕਿਉਂ ਕੀਤੀਆਂ? ਗਲਤੀਆਂ ਕਿਉਂ ਕੀਤੀਆਂ? ਜੇ ਗਲਤੀਆਂ ਕੀਤੀਆਂ, ਮੈਂ ਕਹਿਣਾ ਹਾਂ, ਪੰਜਾਂ ਭਾਈ ਗੁਰਦਾਸ ਵਰਗਾ ਦੁਨੀਆ ਤੇ ਕੋਈ ਸਿੱਖ ਨਹੀਂ ਹੋ ਸਕਦਾ, ਪਰ ਉਹਨੇ ਗਲਤੀ ਕੀਤੀ। ਅੱਜ ਵੀ ਇਤਿਹਾਸ ਵਿੱਚ ਲਿਖਿਆ ਕਿ ਕਾਬਲ ਕੰਧਾਰ ਵਿੱਚ ਘੋੜੇ ਲੈਣ ਵਾਸਤੇ ਗਏ ਸਨ ਭਾਈ ਗੁਰਦਾਸ। ਤੰਬੂ ਪਾੜ ਕਰਕੇ ਉੱਥੋਂ ਚੋਰੀ ਭੱਜੇ ਗਏ ਕਿਤੇ ਕਾਂਸ਼ੀ, ਤੇ ਕਾਂਸ਼ੀ ਲੰਮਾ ਸਮਾਂ ਰਹੇ। ਤੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ ਤੇ ਉਸ ਰਾਜੇ ਨੂੰ ਛੇਵੇਂ ਪਾਤਸ਼ਾਹ ਨੇ ਚਿੱਠੀ ਪਾਈ ਸੀ ਕਿ ਤੇਰੇ ਦਰਬਾਰ ਵਿੱਚ, ਤੇਰੇ ਰਾਜ ਵਿੱਚ ਸਾਡਾ ਚੋਰ ਰਹਿੰਦਾ। ਉਹਨੇ ਆਪਣੀ ਪਰਜਾ ਇਕੱਠੀ ਕੀਤੀ ਵੀ ਛੇਵੇਂ ਪਾਤਸ਼ਾਹ ਦੀ ਚਿੱਠੀ ਆਈ ਹੈ ਕਿ ਤੁਹਾਡੇ ਕੋਲੇ ਸਾਡਾ ਇੱਕ ਚੋਰ ਰਹਿੰਦਾ ਹੈ। ਕਿਹੜਾ ਚੋਰ ਆ? ਤੇ ਭਾਈ ਗੁਰਦਾਸ ਨੇ ਕਿਹਾ ਕਿ ਮੈਂ ਛੇਵੇਂ ਪਾਤਸ਼ਾਹ ਦਾ ਚੋਰ ਹਾਂ। ਹੈਰਾਨ ਹੋਏ ਵੀ ਸਾਨੂੰ ਸਾਨੂੰ ਇੱਕ ਬਹੁਤ ਵੱਡਾ ਗੁਰਸਿੱਖ ਮਿਲਿਆ ਜਿਹਨੇ ਅਣਗਿਣਤ ਹਿੰਦੂ ਧਰਮ ਤੋਂ ਸਿੱਖੀ ਦਾ ਪ੍ਰਚਾਰ ਕਰਕੇ ਸਿੱਖ ਬਣਾਏ।
ਤੇ ਫਿਰ ਨਾਲ ਸੱਚੇ ਪਾਤਸ਼ਾਹ ਨੇ ਹੁਕਮਨਾਮਾ ਜਾਰੀ ਕੀਤਾ ਸੀ, ਜਿੱਥੇ ਸਾਡਾ ਚੋਰ ਮਿਲੇ ਉਹਦੀਆਂ ਮੁਸ਼ਕਾਂ ਬੰਨ੍ਹ ਕੇ ਤੇ ਸਾਡੇ ਦਰਬਾਰ ਵਿੱਚ ਹਾਜ਼ਰ ਕਰੋ। ਤੇ ਭਾਈ ਗੁਰਦਾਸ ਸਮੇਤ ਰਾਜੇ ਜਿਹੜੇ ਸਿੱਖ ਬਣੇ ਸੀ ਉਹਨਾਂ ਨੂੰ ਨਾਲ ਲੈ ਕਰਕੇ ਤੇ ਆਇਆ। ਤੇ ਰਾਜੇ ਸਮੇਤ ਪਰਬਾ ਨੇ ਕਿਹਾ ਵੀ ਨਹੀਂ, ਅਸੀਂ ਤੇਰੀਆਂ ਮੁਸ਼ਕਾਂ ਨਹੀਂ ਬੰਨਣੀਆਂ। ਪਰ ਜਦੋਂ ਥੋੜੀ ਦੂਰ ਰਹਿ ਗਏ ਨਾ, ਉਦੋਂ ਭਾਈ ਗੁਰਦਾਸ ਅੜ ਗਿਆ, ਕਹਿਣ ਲੱਗਾ ਨਹੀਂ, ਮੈਂ ਆਪਣੇ ਗੁਰੂ ਦੇ ਬਚਨ ਨੂੰ ਅਦੂਲਣਾ ਨਹੀਂ, ਮੰਨਣਾ। ਜੇਕਰ ਤੁਸੀਂ ਮੇਰੀਆਂ ਮੁਸ਼ਕਾਂ ਨਾ ਬੰਨੀਆਂ ਤੇ ਮੈਂ ਛੇਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਪੇਸ਼ ਨਹੀਂ ਹੋਣਾ। ਧੰਨ ਸਨ ਭਾਈ ਗੁਰਦਾਸ ਜਿਹਨੇ ਆਪਣੀਆਂ ਮੁਸ਼ਕਾਂ ਬਣਾਈਆਂ ਤੇ ਛੇਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਪੇਸ਼ ਹੋਇਆ। ਉਹਦੇ ਵਰਗਾ ਕੋਈ ਸਿੱਖ ਵੀ ਨਹੀਂ, ਪਰ ਜਿੱਥੇ ਉਹਨੇ ਗਲਤੀ ਕੀਤੀ ਉਹ ਇਤਿਹਾਸ ਵਿੱਚ ਲਿਖੀ ਗਈ ਹੈ। ਜਿਹੜਾ ਬੰਦਾ ਕੋਈ ਜ਼ਿੰਦਗੀ ਵਿੱਚ ਗਲਤੀ ਕਰਦਾ ਉਹ ਗੁਰਮੁਖੋ ਕਾਲੇ ਅੱਖਰਾਂ ਵਿੱਚ ਲਿਖੀ ਜਾਂਦੀ। ਇਸ ਕਰਕੇ ਪਿੰਡ ਆਏ ਮਹਿਤੇ ਵਾਲਿਓ, ਤੁਹਾਡੇ ਬਾਬੇ ਨੇ ਬੱਜਰ ਕੁਰਹਿਤਾਂ ਕੀਤੀਆਂ, ਉਹ ਤੁਹਾਡੇ ਤੇ ਤੁਹਾਡੇ ਬਾਬੇ ਦੇ ਮੱਥੇ ਤੇ ਇੱਕ ਕਲੰਕ ਆ। ਕਿੰਨਾ ਚਿਰ ਰਹੂਗਾ? ਜਿੰਨਾ ਚਿਰ ਦੁਨੀਆ ਰਹੂਗੀ। ਮੈਨੂੰ ਮਾਰ ਕੇ ਉਹ ਕਲੰਕ ਤੁਹਾਡਾ ਮਿਟਣਾ ਨਹੀਂਗਾ। ਮੰਨ ਲਓ ਵੀ ਇੱਕ ਮਿਸਾਲ ਆ, ਮੈਨੂੰ ਮਾਰ ਦਿਓਗੇ ਨਾ ਤੇ ਕਿ ਧੁੰਮੇ ਦਾ ਕਲੰਕ ਮਿਟ ਜੂਗਾ? ਜਿਹੜੇ ਥਾਂ ਥਾਂ ਤੇ ਲੋਕ ਵਿਰੋਧ ਕਰਦੇ ਆ ਉਹ ਮਿਟ ਜੂਗਾ? ਲੋਕ ਹਮਾਇਤੀ ਬਣ ਜਾਣਗੇ? ਮੈਨੂੰ ਮਾਰ ਕੇ ਤੁਸੀਂ ਦਮਦਮੀ ਟਕਸਾਲ ਦੇ ਮੁਖੀ ਬਣ ਜਾਓਗੇ? ਕਦੇ ਵੀ ਨਹੀਂ। ਆਪਣੀ ਗਲਤੀ ਨੂੰ ਸਵੀਕਾਰ ਕਰੋ। ਕੱਲ ਮਹਿਤੇ ਧਰਤੀ ਤੇ ਹੋ ਸਕਦਾ ਕਿ ਅਮਰ ਸੰਚਾਰ ਹੋਵੇ, ਆਪਣੇ ਬਾਬੇ ਨੂੰ ਕੇਸੀ ਇਸ਼ਨਾਨ ਕਰਾਓ, ਕੇਸੀ ਇਸ਼ਨਾਨ ਕਰਕੇ ਪੰਜਾਂ ਪਿਆਰਿਆਂ ਦੇ ਪੇਸ਼ ਕਰਾਓ, ਆਪਣੀ ਗਲਤੀ ਦੱਸੇ ਪੰਜਾਂ ਪਿਆਰਿਆਂ ਨੂੰ, ਪੰਜਾਂ ਪਿਆਰਿਆਂ ਨੂੰ ਗਲਤੀ ਦੱਸ ਕੇ ਫਿਰ ਅੰਮ੍ਰਿਤ ਛਕੇ, ਸੁਧਾਈ ਕਰਾਵੇ, ਤਨਖਾਹ ਪੂਰੀ ਕਰੇ, ਤਨਖਾਹ ਪੂਰੀ ਕਰਕੇ ਫਿਰ ਅਰਦਾਸ ਕਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਖਲੋ ਕਰਕੇ ਦੁਬਾਰਾ ਜਿਸ ਤਰ੍ਹਾਂ ਮਾਝੇ ਵਾਲੇ ਸਿੱਖਾਂ ਦੀ ਟੁੱਟੀ ਗੰਢੀ ਸੀ ਨਾ, ਗੰਢ ਤਾਂ ਲਈ, ਪਰ ਇਤਿਹਾਸ ਵਿੱਚ ਲਿਖਿਆ ਗਿਆ ਕਿ ਮਾਝੇ ਦੇ ਸਿੱਖਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਬਦਾਵਾ ਦਿੱਤਾ ਹੈ। ਬਦਾਵਾ ਭਾਵੇਂ ਕਲਗੀਆਂ ਵਾਲੇ ਨੇ ਪਾੜ ਦਿੱਤਾ, ਪਰ ਜਿੱਥੇ ਬਦਾਵਾ ਪਾੜਿਆ ਸੀ ਨਾ, ਉੱਥੇ ਬਦਾਵੇ ਦਾ ਜ਼ਿਕਰ ਆਉਂਦਾ। ਟੁੱਟੀ ਗੰਢੀ ਕਲਗੀਧਰ ਪਾਤਸ਼ਾਹ ਨੇ ਗੰਢ ਲਈ, ਪਰਉਪਕਾਰੀ ਸੱਚੇ ਪਾਤਸ਼ਾਹ ਨੇ, ਪਰ ਉੱਥੇ ਟੁੱਟੀ ਗੰਢੀ ਗੁਰਦੁਆਰਾ ਬਣਿਆ। ਇਸੇ ਤਰ੍ਹਾਂ ਮਾਲਵੇ ਦੇ ਸਿੱਖਾਂ ਨੇ ਬਦਾਵਾ ਗੁਰਮੁਖੋ ਦੋ ਵਾਰੀ ਲਿਖਿਆ, ਇੱਕ ਵਾਰੀ ਮਾਝੇ ਦੇ ਸਿੱਖਾਂ ਨੇ ਲਿਖਿਆ, ਇੱਕ ਵਾਰੀ ਮਾਲਵੇ ਦੇ ਸਿੱਖਾਂ ਨੇ ਲਿਆ ਤਨਖਾਹ ਦੇ ਬਦਲੇ। ਮਾਲਵੇ ਦੇ ਸਿੱਖਾਂ ਨੇ ਵੀ ਕਿਹਾ ਸੀ ਕਿ ਸਾਨੂੰ ਤਨਖਾਹ ਦਿਓ, ਤਨਖਾਹ ਲਈ ਗਏ ਤੇ ਨਾਲ ਨਾਲ ਕਾਗਜ਼ ਤੇ ਲਿਖੀ ਗਏ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਤੇ ਫਿਰ ਉਹਨਾਂ ਦੇ ਵਿੱਚ।